ਲੁਧਿਆਣੇ ਸ਼ਹਿਰ ਵਿੱਚ ਸਾਲਾਨਾ ਭੰਡਾਰਾ ਲਗਾਇਆ ਗਿਆ, ਜਿਸ ਵਿੱਚ ਸੰਤ ਤੁਲਸੀ ਦਾਸ ਮਹਾਰਾਜ ਜੀ ਦੀ ਬਰਸੀ ਮਨਾਈ ਗਈ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਵੀ ਪਹੁੰਚੇ।
ਅੱਜ ਅਸੀਂ ਇੱਥੇ ਸਾਰੇ ਮਹਾਰਾਜ ਸੰਤ ਤੁਲਸੀਦਾਸ ਜੀ ਦਾ ਉਨਾਹਠਵਾਂ ਭੰਡਾਰਾ ਮਨਾਉਣ ਲਈ ਇਕੱਤਰਿਤ ਹੋਏ ਹੈਗੇ ਆ। ਇਹ ਪ੍ਰੇਮ ਨਗਰ ਕੁਮਾਰ ਮੰਡੀ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਵਿੱਚ ਮਨਾਇਆ ਜਾ ਰਿਹਾ ਹੈਗਾ। ਸਾਰੀਆਂ ਸੰਗਤਾਂ ਕੀ ਜਿਹੜੀਆਂ ਦੂਰੋਂ ਦੂਰੋਂ ਇੱਥੇ ਆਈਆਂ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਆਈ ਹੈ ਬਾਬਾ ਜੀ ਦਾ ਭੰਡਾਰਾ ਮਨਾਉਣ ਲਈ ਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ। ਇਹ ਭੰਡਾਰਾ ਹਰ ਸਾਲ ਹੀ ਮਨਾਇਆ ਜਾਂਦਾ ਵਾ, ਇਸੇ ਤਰ੍ਹਾਂ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਸੰਤ ਤੁਲਸੀਦਾਸ ਮਹਾਰਾਜ ਜੀ ਨੇ ਸਾਡੇ ਮੰਦਿਰ ਤੇ, ਸਾਡੀ ਸਾਧ ਸੰਗਤ ਤੇ, ਸਾਡੇ ਪਰਿਵਾਰਾਂ ਤੇ ਇੰਨਾ ਕੁ ਜ਼ਿਆਦਾ ਉਪਕਾਰ ਕੀਤਾ ਵਾ, ਇੰਨਾ ਕੁ ਜ਼ਿਆਦਾ ਰਹਿਨੁਮਾਈ ਬਖਸ਼ੀ ਹੈ, ਜਿਹਦੇ ਨਾਲ ਕਿ ਅਸੀਂ ਅੱਜ ਨੌ ਨਿਹਾਲ ਹੋਏ ਪਏ ਹਾਂ। ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਵੰਡੀਆਂ ਗਈਆਂ ਨੇ, ਉਹਨਾਂ ਹਰ ਪਰਿਵਾਰ ਖੁਸ਼ੀਆਂ ਮੰਨਦਾ ਪਿਆ। ਜੈਕਾਰਾ ਦੂਧਾਧਾਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪਣੇ ਗੁਰੂ ਮਹਾਰਾਜ ਸੰਤ ਤੁਲਸੀਦਾਸ ਜੀ ਦਾ ਉਨਾਹਠਵਾਂ ਭੰਡਾਰਾ ਮਨਾ ਰਹੇ ਹਾਂ। ਇਸ ਦਿਨ ਗੁਰੂ ਸੰਤ ਤੁਲਸੀਦਾਸ ਜੀ ਦੀ ਮੂਰਤੀ ਸਥਾਪਨਾ ਕੀਤੀ ਸੀ ਤੇ ਮੰਦਿਰ ਦੇ ਵਿੱਚ ਮੂਰਤੀਆਂ ਸਥਾਪਨਾ ਕੀਤੀਆਂ ਸੀ। ਸਾਡੇ ਗੁਰੂ ਮਹਾਰਾਜ ਭਗਤ ਤਰਸੇਮ ਲਾਲ ਜੀ ਨੇ ਉਦੋਂ ਤੋਂ ਹੀ ਭੰਡਾਰਾ ਚਾਲੂ ਕੀਤਾ ਹੈ। ਹੁਣ ਸਾਡੇ ਭਗਤ ਸੰਜੀਵ ਕੁਮਾਰ ਜੀ ਦੇ ਰਹਿਨੁਮਾਈ ਹੇਠ ਇਹ ਭੰਡਾਰਾ ਚੱਲਦਾ ਹੈ, ਜਦ ਕਿ ਲੱਖਾਂ ਸੰਗਤਾਂ ਫੋਰਨ ਕੰਟਰੀ ਤੋਂ ਵੀ ਸੰਗਤਾਂ ਆਈਆਂ ਨੇ, ਹੋਰ ਇੱਥੋਂ ਲੋਕਲ ਸੰਗਤਾਂ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਔਰ ਸਾਰੇ ਸੇਵਾਦਾਰ ਜਿਹੜੇ ਨੇ ਰਲ ਕੇ ਸੇਵਾ ਕਰ ਰਹੇ ਨੇ। ਔਰ ਸਾਡੇ ਗੁਰੂ ਮਹਾਰਾਜ ਸੰਤ ਤੁਲਸੀਦਾਸ ਜੀ ਦੇ ਨਾਂ ਦੇ ਉੱਤੇ ਡਿਸਪੈਂਸਰੀ ਚੱਲ ਰਹੀ ਹੈ ਤੇ ਸਾਡੇ ਗੁਰੂ ਮਹਾਰਾਜ ਭਗਤ ਤਰਸੇਮ ਲਾਲ ਜੀ ਦੇ ਨਾਂ ਦੇ ਉੱਤੇ ਭਗਤ ਤਰਸੇਮ ਲਾਲ ਚੈਰੀਟੇਬਲ ਹਸਪੀਟਲ ਚੱਲ ਰਿਹਾ ਹੈ ਤੇ ਹੋਰ ਸਾਡੇ ਮਹਾਰਾਜ ਦੇ ਨਾਂ 'ਤੇ ਕਈ ਇੱਦਾਂ ਦੇ ਕੰਮ ਚੱਲ ਰਹੇ ਨੇ ਜੋ ਕਿ ਸਾਰੇ ਸੰਗਤ ਦੇ ਸਹਿਯੋਗ ਨਾਲ ਚੱਲ ਰਹੇ ਨੇ। ਔਰ ਸਾਡੇ ਮਹਾਰਾਜ ਭਗਤ ਤਰਸੇਮ ਲਾਲ ਜੀ ਨੇ ਸ਼ਾਹ ਤਲਾਈਆਂ ਵਿੱਚ ਇੱਕ ਬਹੁਤ ਵੱਡੀ ਧਰਮਸ਼ਾਲਾ ਬਣਾਈ ਹੈ, ਜਿੱਥੇ ਹਜ਼ਾਰਾਂ ਲੋਕ ਜਾ ਕੇ ਚਾਲੇ ਦੇ ਦਿਨਾਂ ਦੇ ਵਿੱਚ ਠਹਿਰਦੇ ਨੇ ਤੇ ਸਾਡੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਜੈ ਬਾਬੇ ਦੀ।
ਸਾਚੇ ਦਰਬਾਰ ਕੀ ਜੈ। ਮੰਦਰ ਸਿੱਧ ਬਾਬਾ ਬਾਲਕ ਨਾਥ ਵਾ ਦੁਰਗਾ ਮਾਤਾ ਪ੍ਰੇਮ ਨਗਰ ਕੁਭਾਰ ਮੰਡੀ ਦੇ ਵਿੱਚ ਭਗਤ ਸ਼੍ਰੀ ਤਰਸੇਮ ਲਾਲ ਜੀ ਮਹਾਰਾਜ ਜੀ ਦੇ ਲਾਇਆ ਹੋਇਆ ਬੂਟਾ ਜੋਗੀ ਅੱਜ ਉਨਾਹਠਵਾਂ ਵਾਰਸ਼ਿਕ ਭੰਡਾਰਾ ਸੰਤ ਤੁਲਸੀਦਾਸ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਹੈ, ਜਿਸ ਦੀ ਰਹਿਨੁਮਾਈ ਭਗਤ ਸ਼੍ਰੀ ਸੰਜੀਵ ਕੁਮਾਰ ਜੀ ਕਰ ਰਹੇ ਹਨ। ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਉਨਾਹਠਵਾਂ ਵਾਰਸ਼ਿਕ ਭੰਡਾਰਾ ਸੰਤ ਤੁਲਸੀਦਾਸ ਮਹਾਰਾਜ ਜੀ ਦਾ ਅੱਜ ਬੜੀ ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬਾਬਾ ਜੀ ਦੀਆਂ ਸੰਗਤਾਂ, ਗੁਰੂ ਮਹਾਰਾਜ ਦੀਆਂ ਸੰਗਤਾਂ ਲੁਧਿਆਣਾ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆ ਕੇ, ਹਰਿਆਣਾ ਹਿਮਾਚਲ ਦੇ ਵਿੱਚੋਂ ਵੀ ਆ ਕੇ ਬਾਬਾ ਜੀ ਦਾ ਸਤਸੰਗ ਸੁਣਦੀਆਂ ਹਨ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ। ਇਸ ਪ੍ਰੋਗਰਾਮ ਦੀ ਮਹੱਤਵਤਾ ਸਵੇਰੇ ਚਾਰ ਵਜੇ ਭਗਤ ਸ਼੍ਰੀ ਸੰਜੀਵ ਕੁਮਾਰ ਜੀ ਰਹਿਨਮਾਈ ਦੇ ਵਿੱਚ ਮੂਰਤੀ ਇਸ਼ਨਾਨ ਕਰਾਇਆ ਜਾਂਦਾ ਸੰਤ ਤੁਲਸੀਦਾਸ ਮਹਾਰਾਜ ਜੀ ਨੂੰ, ਭਗਤ ਸ਼੍ਰੀ ਤਰਸੇਮ ਲਾਲ ਜੀ ਮਹਾਰਾਜ ਜੀ ਨੂੰ, ਬਾਬਾ ਬਾਲਾ ਜੀ ਨੂੰ ਮੂਰਤੀ ਨੂੰ ਤੇ ਮਾਂ ਸ਼ੇਰਾਂ ਵਾਲੀ ਮਹਾਮਾਈ ਦੀ ਮੂਰਤੀ ਨੂੰ ਇਸ਼ਨਾਨ ਕਰਾ ਕੇ ਦਹੀਂ ਦੁੱਧ ਦੇ ਨਾਲ ਨਏ ਵਸਤਰ ਪਹਿਨਾਏ ਜਾਂਦੇ ਹਨ ਔਰ ਸੱਤ ਵਜੇ ਮੰਦਰ ਦੇ ਪ੍ਰਾਂਗਣ ਦੇ ਵਿੱਚ ਬਾਬਾ ਜੀ ਦੇ ਝੰਡੇ ਚੜ੍ਹਾਏ ਜਾਂਦੇ ਹਨ ਔਰ ਉਸ ਦੇ ਉਪਰੰਤ ਨੌਂ ਵਜੇ ਤਰਸੇਮ ਭਜਨ ਮੰਡਲੀ ਦੁਆਰਾ ਬਾਬਾ ਜੀ ਦੀ ਗਣੇਸ਼ ਵੰਦਨਾ ਕਰ ਬਾਬਾ ਜੀ ਦਾ ਸੰਕੀਰਤਨ ਸ਼ੁਰੂ ਕੀਤਾ ਜਾਂਦਾ ਹੈ। ਉਹਦੇ ਨਾਲ ਹੀ ਭਗਤ ਸ਼੍ਰੀ ਸੰਜੀਵ ਕੁਮਾਰ ਜੀ ਦੀ ਰਹਿਨਮਾਈ ਦੇ ਵਿੱਚ ਹੀ ਭਗਤ ਸ਼੍ਰੀ ਸੰਜੀਵ ਕੁਮਾਰ ਜੀ ਦੇ ਪ੍ਰਮੁੱਖ ਦੇ ਵਿੱਚੋਂ ਬਾਬਾ ਜੀ ਦੀਆਂ ਸੁੰਦਰ ਸੁੰਦਰ ਭੇਟਾਂ ਸੰਗਤਾਂ ਨੂੰ ਬਾਬਾ ਜੀ ਦੀਆਂ ਸੁਣਾਈਆਂ ਜਾਂਦੀਆਂ ਹਨ ਤੇ ਇਸ ਦੇ ਵਿੱਚ ਬਾਬਾ ਜੀ ਦੇ ਪ੍ਰਵਚਨ ਕੀਤੇ ਜਾਂਦੇ ਹਨ ਭਗਤ ਸ਼੍ਰੀ ਸੰਜੀਵ ਕੁਮਾਰ ਜੀ ਵੱਲੋਂ। ਔਰ ਇਹਦੇ ਨਾਲ ਹੀ ਹਜ਼ਾਰਾਂ ਸੰਗਤਾਂ ਦਾ, ਲੱਖਾਂ ਸੰਗਤਾਂ ਜੋ ਆਈਆਂ ਹੋਈਆਂ ਲੁਧਿਆਣੇ ਨਹੀਂ, ਅੰਦਰ ਦੇਸ਼ਾਂ ਤੋਂ ਵੀ, ਉਹਨਾਂ ਵਾਸਤੇ ਬਾਬਾ ਜੀ ਦਾ ਇੱਕ ਵਿਸ਼ਾਲ ਅਟੂਟ ਭੰਡਾਰਾ ਚਲਾਇਆ ਜਾਂਦਾ ਹੈ। ਔਰ ਇਸ ਦੇ ਨਾਲ ਹੀ ਸਾਡੇ ਮੰਦਰ ਦੀ ਤਰਸੇਮ ਭਜਨ ਮੰਡਲੀ, ਜੋ ਕਿ ਨਿਸ਼ੁਲਕ ਸੇਵਾ ਨਿਸ਼ੁਲਕ ਸੇਵਾ ਕਰਦੀ ਹੈ, ਉਸ ਦੇ ਦੇ ਸੇਵਾ ਸੇਵਾਦਾਰਾਂ ਦੁਆਰਾ ਬਾਬਾ ਜੀ ਦੀ ਜੀਵਨੀ ਉੱਤੇ ਅੱਜ ਰਾਤ ਨੂੰ ਪੰਦਰਾਂ ਤਰੀਕ ਅੱਜ ਰਾਤ ਨੂੰ ਬਾਬਾ ਜੀਵਨੀ ਤੇ ਭਗਤ ਤਰਸੇਮ ਭਜਨ ਮੰਡਲੀ ਵੱਲੋਂ ਬਾਬਾ ਜੀ ਦੀ ਜੀਵਨੀ ਬਾਰੇ ਡਰਾਮਾ ਦਿਖਾਇਆ ਜਾਵੇਗਾ ਔਰ ਕੱਲ੍ਹ ਇਸੇ ਤਰ੍ਹਾਂ ਭਗਤ ਧਿਆਨੂ ਜੀ ਦਾ ਡਰਾਮਾ ਜੀਵਨੀ ਦੇ ਉੱਤੇ ਤੁਹਾਨੂੰ ਲੇਖ ਦਿਖਾਇਆ ਜਾਏਗਾ। ਜੈ ਬਾਬੇ ਦੀ ਜੀ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।